ਤੇ ਟਰੱਕਾਂ ਦੀ ਹੜਤਾਲ, ਟੈਂਕਰ ਹੜਤਾਲ, ਹੁਣ ਡਰਾਈਵਰਾਂ ਦੀ ਹੜਤਾਲ ਹੋਣ ਕਰਕੇ ਪਿੱਛੋਂ ਸਪਲਾਈ ਹੀ ਨਹੀਂ ਆ ਰਹੀ। ਸਪਲਾਈ ਨਾ ਆਉਣ ਕਰਕੇ ਲੋਕ ਪੈਨਿਕ ਹੋ ਗਏ, ਕੁਝ ਪੰਪ ਡਰਾਈ ਹੋ ਚੁੱਕੇ ਹੈਗੇ। ਆਲਮੋਸਟ ਸਾਡਾ ਵੀ ਡਰਾਈ ਹੋਣ ਵਾਲਾ ਪੰਪ, ਹੋਰ 10 ਮਿੰਟ ਤੱਕ ਤੇਲ ਮੁੱਕਣ ਵਾਲਾ ਸਾਡੇ ਕੋਲ ਵੀ ਸਾਰਾ।
ਕਿੰਨੇ ਦਿਨਾਂ ਤੋਂ ਸਪਲਾਈ ਨਹੀਂ ਆ ਰਹੀ ਤੁਹਾਡੇ ਕੋਲ?
ਤੇ 31 ਤਰੀਕ ਤੋਂ ਬਾਅਦ ਨਹੀਂ ਆਈ ਸਪਲਾਈ।
ਕੀ ਕਾਰਨ ਹੈ? ਸਟ੍ਰਾਈਕ ਕਿਉਂ ਕਰਤੀ ਉਹਨਾਂ ਨੇ?
ਵੀ ਕਾਨੂੰਨ ਨਵਾਂ ਆਇਆ ਹੈ, ਉਹਦੇ ਕਰਕੇ ਥੋੜਾ ਜਿਹਾ ਡਾਊਟ ਆ ਉਹਨਾਂ ਨੂੰ, ਮਤਲਬ ਸਾਡੇ ਤੇ ਵੀ, ਮਤਲਬ ਵੀ 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ। ਤੇ ਵੀਡੀਓ ਨਿਊਜ਼ ਆ ਰਹੀਆਂ, ਟੀਵੀ ਤੇ ਨਿਊਜ਼ ਆ ਰਿਹਾ ਹੈਗਾ, ਉੱਥੇ ਦੇਖਣ ਨਹੀਂ ਲੱਗ ਰਿਹਾ ਹੈਗਾ ਕਿ ਕਾਨੂੰਨ ਜੋ ਬਣਾਇਆ, ਉਸ ਕਰਕੇ ਵੀ ਸਟ੍ਰਾਈਕ ਜ਼ਿਆਦਾ ਹੋ ਗਈ ਸਟ੍ਰਾਈਕ।
ਤੇਲ ਪਵਾਉਣ ਆਏ ਸੀ।
ਨਹੀਂ ਮਿਲ ਰਿਹਾ?
ਤੇਲ ਹੀ ਨਹੀਂ।
ਇਹ ਪੈਟਰੋਲ ਪਵਾਉਣ ਵਾਸਤੇ ਖੜੇ ਸੀਗੇ।
ਹਾਂ, ਫਿਰ?
ਮਿਲਿਆ ਹੀ ਨਹੀਂ, ਕਹਿੰਦੇ ਖਤਮ ਹੋ ਗਿਆ।
ਮੈਂ ਆਇਆ ਸੁੱਚਾ ਸਿੰਘ ਨਗਰ, ਗਵਰਨਮੈਂਟ ਇੰਪਲਾਈਜ਼ ਲਹਿਰੇ ਮੁਹੱਬਤ ਡਿਊਟੀ ਹੈ ਮੇਰੀ।
ਅੱਛਾ ਜੀ।
ਸਵੇਰੇ ਮਾਰਨਿੰਗ 'ਚ, ਈਵਨਿੰਗ 'ਚ ਸ਼ਿਫਟਾਂ 'ਚ ਜਾਣਾ ਪੈਂਦਾ। 5 ਕਿਲੋਮੀਟਰ ਸਾਨੂੰ ਮੋਟਰਸਾਈਕਲ 'ਚ ਅਪ ਡਾਊਨ ਕਰਨਾ ਪੈਂਦਾ ਹੈ। ਇਸ ਕਰਕੇ ਸਾਨੂੰ ਮਤਲਬ ਸਾਧਨ ਦੇ ਅਨੁਸਾਰ ਬਹੁਤ ਔਖੇ ਹੋਈ ਜਾਂਦੇ।
ਕਿੱਥੇ ਕਿੱਥੇ ਪੈਟਰੋਲ ਪੰਪਾਂ ਤੇ ਜਾ ਕੇ ਆਏ ਤੁਸੀਂ ਪੈਟਰੋਲ?
ਦੋ ਜਣੇ ਤਾਂ ਹੁਣ ਮੇਰਾ ਦੂਜਾ ਹੈ।
ਅੱਛਾ, ਬੰਦ ਨੇ ਉਹ?
ਦੋ ਨਹੀਂ ਹੁਣ ਇੱਧਰ ਵੀ ਹਲੇ ਕੋਈ ਪਤਾ ਨਹੀਂ ਮਿਲੇਗਾ ਨਹੀਂ ਮਿਲੇਗਾ, ਮਤਲਬ ਪੈਟਰੋਲ ਪੰਪ ਦੀ ਦਿੱਕਤ ਜ਼ਿਆਦਾ ਆ ਰਹੀ ਹੈ।